ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖਣ ਲਈ ਚਲਾਏ ਜਾ ਰਹੇ ਅਭਿਆਨ ਦੇ ਤਹਿਤ ਹਲਕਾ ਉੱਤਰੀ ਵਿੱਚ ਸਫਾਈ ਅਭਿਆਨ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਵੱਲੋਂ ਸ਼ੁਰੂ ਕੀਤਾ ਗਿਆ। ਅਭਿਆਨ ਦੀ ਸ਼ੁਰੂਆਤ ਲਾਰੈਂਸ ਰੋਡ ਤੋਂ ਕੀਤੀ ਗਈ ਅਤੇ ਸੜਕ ਦੇ ਦੋਨਾਂ ਹਿੱਸਿਆਂ ਨੂੰ ਸਾਫ਼ ਕੀਤਾ ਗਿਆ। ਨਗਰ ਨਿਗਮ ਦੀ ਟੀਮ ਵੱਲੋਂ ਨਾਲ ਹੀ ਕੂੜੇ ਦੀ ਲਿਫਟਿੰਗ ਵੀ ਕੀਤੀ ਗਈ। ਇਸ ਮੌਕੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਕਿਹਾ ਕਿ ਲੋਕ ਸਫਾਈ ਅਭਿਆਨ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣ ਤਾਂ ਜੋ ਗੁਰੂ ਨਗਰੀ ਅੰਮ੍ਰਿਤਸਰ ਨੂੰ ਕੂੜਾ ਮੁਕਤ ਬਣਾਇਆ ਜਾ ਸਕੇ। ਇਸ ਮੌਕੇ doctor Yogesh Arora, Ritesh Sharma, chief sanitary inspector Malkit Singh ਸਮੇਤ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਅੱਜ ਦੇਖੋ, ਇਹ ਮੁਹਿੰਮ ਪਹਿਲਾਂ ਤਾਂ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਇੱਕ ਇਸ ਗੱਲ ਦਾ ਥੋੜ੍ਹਾ ਜਿਹਾ ਸ਼ੱਕ ਰਹਿੰਦਾ ਕਿ ਸ਼ਾਇਦ ਇੱਕ ਅੱਧੇ ਦਿਨ ਲਈ ਕੋਈ ਫੋਟੋ ਸੈਸ਼ਨ ਹੈ। ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਦੱਸਣ ਲੱਗਾ ਕਿ ਇਹ ਬੜੀ ਸੀਰੀਅਸ ਤੇ ਇੱਕ ਇੰਟੈਂਸਿਵ ਅਸੀਂ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਇਹ ਲਗਾਤਾਰ ਚੱਲੇਗੀ। ਔਰ ਮੈਂ ਔਰ ਮੇਰੀ ਟੀਮ ਸਾਰੀ ਆ ਜਿਹੜੀ ਨਾਰਥ ਜ਼ੋਨ ਹੈ, ਉਹਦੇ ਵਿੱਚ ਅਸੀਂ ਇਹ ਸਾਰਾ ਨਾਲ ਆਪ ਸਫਾਈ ਵੀ ਕਰਾਂਗੇ, ਪਾਰਟੀਸਪੇਟ ਵੀ ਕਰਾਂਗੇ ਔਰ ਨਾਲ ਦੇ ਨਾਲ ਇਨਸਪੈਕਸ਼ਨ ਵੀ ਕਰਦੇ ਰਵਾਂਗੇ ਕਿ ਕਿੱਥੇ ਕਿੱਥੇ ਮੁਸ਼ਕਿਲ ਹੈਗੀ ਹੈ। ਇਹ ਡਰਾਈਵ ਤਦ ਤੱਕ ਚੱਲੇਗੀ ਜਦ ਤੱਕ ਕਿ ਸ਼ਹਿਰ ਨੂੰ ਇਸ ਅਸੀਂ ਨਾਰਥ ਜ਼ੋਨ ਨੂੰ, ਜਿੱਥੇ ਮੇਰੀ ਜ਼ਿੰਮੇਵਾਰੀ, ਇਹਨੂੰ ਅਸੀਂ ਸਾਫ਼ ਨਹੀਂ ਕਰ ਲੈਂਦੇ। ਸੋ ਇਹ ਲਗਾਤਾਰ ਮੈਂ ਜਾਂ ਮੇਰੀ ਟੀਮ ਡੇਲੀ ਬੇਸਿਸ ਤੇ ਅਸੀਂ ਇਹਨੂੰ ਸ਼ੁਰੂ ਕੀਤਾ ਔਰ ਮੈਂ ਧੰਨਵਾਦੀ ਹਾਂ ਨਗਰ ਨਿਗਮ ਦਾ, ਸਾਰੀ ਟੀਮ ਬਹੁਤ ਕੇਅਰਫੁਲੀ ਇਹ ਸਾਰੀ ਸਾਡੀ ਡਰਾਈਵ ਦੇ ਵਿੱਚ ਸਾਡਾ ਸਹਿਯੋਗ ਕਰ ਰਹੇ ਨੇ ਔਰ ਸਾਡੇ ਕੌਂਸਲਰ ਸਾਥੀ, ਸੀਨੀਅਰ ਡਿਪਟੀ ਮੇਅਰ ਸਾਹਿਬ ਡਾਕਟਰ ਸੰਜੀਵ ਜੀ, ਸਾਰੇ ਹੀ ਅਸੀਂ ਬੜੇ ਇੱਕ ਤੁਸੀਂ ਕਹਿ ਲਓ ਕਿ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾ ਰਹੇ ਹਾਂ।
ਅੱਜ ਅਸੀਂ ਦੂਸਰੇ ਦਿਨ ਨਾਰਥ ਜ਼ੋਨ ਦੇ ਏਰੀਆ ਲਾਰੈਂਸ ਰੋਡ ਵਿੱਚ ਆਏ ਹਾਂ, ਜਿੱਥੇ ਅਸੀਂ ਨੋਵਲਟੀ ਚੌਂਕ ਤੋਂ ਲੈ ਕੇ ਰੇਸ ਕੋਰਸ ਰੋਡ ਤੱਕ ਇਹ ਕਲੀਨਿੰਗ ਦੀ ਡਰਾਈਵ ਚਲਾਈ ਹੈ। ਇਹ ਜਿਹੜਾ ਸਿਲਸਿਲਾ ਹੈ, ਇਸ ਤਰ੍ਹਾਂ ਹੀ ਲਗਾਤਾਰ ਜਾਰੀ ਰਹੇਗਾ ਤਾਂ ਕਿ ਅਸੀਂ ਜਿਹੜੀ ਇਹ ਕਲੀਨਲੀਨੈਸ ਡਰਾਈਵ ਆ, ਉਹਨੂੰ ਇੱਕ ਜਾਗਰੂਕਤਾ ਆਪਣੇ ਨਾਗਰਿਕਾਂ ਦੇ ਵਿੱਚ ਫੈਲਾਈਏ, ਜਿੱਥੋਂ ਉਹਨਾਂ ਨੂੰ ਪਤਾ ਲੱਗੇ ਕਿ ਸਫਾਈ ਕਿੰਨਾ ਅਹਿਮ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਇਹਦਾ ਇੱਕ ਅਹਿਮ ਰੋਲ ਹੈ। ਤੇ ਸਾਡੀ ਸਾਰੀ ਹੀ ਟੀਮ ਦੀ ਕੋਸ਼ਿਸ਼ ਹੈ। ਅੱਜ ਫੇਰ ਅਸੀਂ ਕਰਮਜੀਤ ਸਿੰਘ ਰਿੰਟੂ ਜੀ, ਜਿਨ੍ਹਾਂ ਦੀ ਸਰਕਾਰ ਵੱਲੋਂ ਡਿਊਟੀ ਲੱਗੀ ਹੋਈ ਹੈ ਨਾਰਥ ਜ਼ੋਨ ਦੇ ਵਿੱਚ, ਉਹਨਾਂ ਦੇ ਨਾਲ ਉਤਰੇ ਹਾਂ ਇਸ ਸਫਾਈ ਮੁਹਿੰਮ ਦੇ ਵਿੱਚ। ਇਹ ਦੇਖੋ, ਇੱਕ ਜਾਗਰੂਕਤਾ ਫੈਲਾਉਣ ਦਾ ਇੱਕ ਬਹੁਤ ਵੱਡਾ ਸੰਦੇਸ਼ ਹੈ।